ਅੱਜ ਦਾ ਵਲੌਗ ਪਲਾਟ 'ਚ। ਸਬਜ਼ੀਆਂ ਬੀਜੀਆਂ ਹੋਈਆਂ ਨੇ ਸਾਰੀਆਂ। ਹੋ ਰਿਹਾ ਕੁੱਕੜੀ, ਗਵਾਰ ਦੀ ਫਲੀ, ਚੌਲੇ ਦੀ ਫਲੀ, ਭਿੰਡੀ, ਕੜੀ ਪੱਤਾ। ਇਹ ਹੈ ਕੜੀ ਪੱਤਾ। ਤੇ ਉੱਧਰ ਮੁੰਡੇ ਫੋਟੋਗ੍ਰਾਫੀ ਵੀ ਕਰੀ ਜਾਂਦੇ ਨੇ। ਇਹ ਇੱਥੇ ਆਪਾਂ ਸਟਾਕ ਰੱਖਾਂਗੇ ਬਣਾ ਕੇ, ਝਾਰਨੇ ਝੂਰਨੇ ਖੜੇ ਨੇ। ਇੱਧਰ ਲੱਗਿਆ ਆਪਣਾ ਫਲ, ਫਲਾਂ ਵਾਲਾ। ਇਹ ਸਾਰੇ ਨਿੰਬੂ, ਮਸੰਮੀ, ਸੰਤਰਾ, ਅੰਜੀਰ ਤੇ ਪਪੀਤਾ, ਨਾਰ, ਅੰਗੂਰ ਤੇ ਸਾਰੇ ਚੀਨੇ ਨੇ ਬੂਟੇ। ਇਹ ਰੋਜ਼ ਫੋਟੋਗ੍ਰਾਫੀ ਫੌਜੀ ਦੋਨੋਂ ਮੁੰਡੇ ਬਾਲੀਆਂ ਨਾ ਤੋੜੀ ਓਏ, ਦੇਖ ਕੇ। ਅਮਰੂਦ ਤਾਂ ਲੱਗ ਰਿਹਾ ਕਾਫੀ। ਇੱਧਰ ਚਾਰ ਨੇ ਆਪਣੇ ਤਿਆਰ ਕਰਨੇ, ਰੰਗ ਰੁੰਗ ਕਰਕੇ ਫੇਰ ਦੇਖੀ ਝੱਟ। ਹਮ। ਕਾਫੀ ਲੰਬਾ ਗਾਹਾਂ ਤਾਂ ਖਾਲੀ ਹੋ ਪਿਆ ਹੈ ਜੀ। ਨਾ ਜਦੋਂ ਤਿਆਰ ਹੋ ਗਿਆ ਫਿਰ ਉਹਦੇ ਸਮਾਨ ਖੜਾਇਆ ਕਰਾਂਗੇ। ਇਹ ਤਾਂ ਖਾ ਕੇ ਕੱਢਿਓ ਉਹਨੂੰ। ਇਹ ਕਰਤੀ ਗੋਲ ਚਾਦਰ ਦੋ ਆ ਬਣਾ ਦੇ। ਇਹ ਆਪਣਾ ਪਲਾਟ ਉਰੇ ਵੀ ਕੁਰਸੀ ਇਹ ਤਿਆਰ ਕਰੀ ਦੀ। ਇੱਕ ਬਰਮ ਇੱਥੇ ਵੀ ਸਮਾਨ ਸਟਾਕ ਕਰਨਾ। ਇਹ ਮਸ਼ੀਨ ਹੈ ਜੀ ਚਾਦਰ ਕੱਢਣੇ ਵਾਲੀ, ਪ੍ਰੈਸ਼ਰ। ਹਾਂ ਤਾਂ ਚਾਬੀ ਕਿਲੋ ਦੀਆਂ ਚਾਬੀਆਂ ਨੇ, ਉਹ ਫਿਰਦੇ ਨੇ। ਉਹ ਨਾ ਸਪਰੇਅ ਕੇ ਸਪਰੇਅ ਵਾਲਾ ਨਾਰ ਤੋੜ ਲਿਓ ਕਦੇ। ਕੱਟਾ ਗੱਡੀ 'ਚ ਬਹਿ ਗਿਆ। ਮਸਾਲਾ ਮਸਾਲਾ ਲਾ ਕੇ ਫੇਰ ਤੁਰਨਗੇ ਮੁੰਡੇ। ਕੱਟਾ ਰੋਕਣੀ ਵੀ ਆਉਂਦੀ ਐ, ਚੈੱਕ ਕਰੇ ਉਧਰ।
ਦੇ ਮੈਂ ਦੇਖ ਲਾਂ ਇੱਧਰ ਸਾਰੇ ਜਿੰਦੇ ਲੱਗ ਗਏ ਤਾਂ ਆਪਾਂ ਕੋਈ ਟੈਂਪੂ ਭਰ ਕੇ ਲੈ ਜੇ। ਉਹਦੀ ਚਾਬੀ ਓਏ, ਉਹ ਵੱਡੇ ਸ਼ਟਰ ਦੀ। ਉੱਥੇ ਹੀ ਵੱਢਾਂਗੇ ਜਾ ਕੇ। ਹਾਂ, ਰੋਟੀ ਦਾ ਉੱਥੇ ਹੋਟਲ ਤੇ ਖਾਵਾਂਗੇ। ਤੁਰ ਪਏ ਪੈਪ ਲੋਡਿੰਗ ਕਰਕੇ ਮੀਤਾ ਡਰਾਈਵਰ ਬਣਾ ਖੜਾ। ਦੇਖ ਕੇ ਮੁੰਡੇ ਨੂੰ ਕਦੇ ਉਹ ਲੈ ਬਾਈਪਾਸ ਕੋਲੇ ਭਾਇਆ ਗੱਡੀ ਜੀ ਨੂੰ। ਮੈਂ ਤਾਂ ਕਿੰਨੀ ਲੋ ਵਗ ਰਹੀ ਹੈ। ਓ ਕਿੰਨੀ ਠੰਡ ਪੈ ਰਹੀ ਹੈ। ਸੰਗਰੂਰ ਬਾਈਪਾਸ। ਪਤਾ ਨਹੀਂ ਮੈਂ ਦੇਖਿਆ ਬੈਂਕ 'ਚ ਨੋਟ ਕਿੰਨੇ ਨੂੰ ਹੀ ਦੱਬੀ ਆਉਂਦਾ ਹੈ। ਅੱਗ ਤਾਂ ਪਹਿਲੀ ਬਹੁਤ ਹੈ ਗਰਮੀ। ਇਹਦਾ ਬੜਾ ਸਮਾਨ ਲੱਗਦਾ ਕੋਈ ਚੱਲੀ ਵਾਲੇ ਦਾ, ਇਹਦਾ ਬਹੁਤ ਸਮਾਨ ਲੱਗਦਾ। ਇਹਦਾ ਰੇੜੀ ਵਾਲੇ ਦਾ ਉਹ ਨੀ ਕਿਹੜਾ ਉੱਭਾ ਦਾ ਉਹ। ਲੋ ਕਿੰਨੀ ਵਗਦੀ ਹੈ ਨਾ, ਅੱਖਾਂ 'ਚੋਂ ਪਾਣੀ ਨਿਕਲਣ ਲੱਗ ਗਿਆ। ਕਿੰਨਾ ਹੋ ਗਿਆ, ਉੱਧਰਲੀ ਫੈਕਟਰੀ ਜਾ ਕੇ ਹੁਣ ਇਹ ਤਿਆਰ ਕਰਨੀ ਆ ਪਈ ਦੀ ਲੋਡ ਸੈੱਲ। ਵੱਡੀ ਮਸ਼ੀਨ ਇਹਦਾ ਤਿਆਰ ਹੋ ਰਹੀ ਹੈ। ਗਰਮੀ ਬਹੁਤ ਆ ਹਨਾ ਲੱਖੇ ਯਾਰ, ਕਿੰਨਾ ਸੇਕ ਮਾਰਦਾ। ਕਿੰਨੇ ਬਣਾ ਤੇ ਆ ਪੰਚੀ ਗਮਲੇ ਵਾਲੇ ਘਰਾ ਲਾਤਾ ਲੱਖੇ ਉਹਨਾਂ ਨੇ। ਲੱਖਾਂ ਕਹਿੰਦਾ ਗੱਲ 'ਚ ਵਿਘਨ ਪੈਂਦੀ ਐ।
ਲਾਈਟ ਭੱਜ ਗਈ।
ਹਾਂਜੀ ਲੱਖਾ ਜੀ,
ਅੱਜ ਕਿੱਥੇ ਲੱਗ ਰਿਹਾ ਕੰਮ ਤੇ?
ਹੈਂ ਕੀ ਦੇਖਦਾ ਓਏ?
ਅੱਜ ਨਹੀਂ, ਉਹ ਤਾਂ ਕੁਝ ਨਹੀਂ।
ਹੂੰ ਆਓ ਜੀ ਟੋਨੀ ਜੀ।
ਕੀ ਹਾਲ ਵੀਰੇ?
ਆ ਗਏ, ਲੇਟ ਹੋ ਗਏ।
ਹਾਂ ਹਾਂ, ਲੇਟ ਹੋ ਗਿਆ। ਨਾ ਨਾ, ਲੰਚ ਲੰਚ ਟਾਈਮ ਚੱਲਦਾ ਬਾਈ, ਰੋਟੀ ਤਾਂ ਖਾ ਲਈ।
ਠੀਕ ਹੈ, ਰੋਟੀ ਖਾ ਲਈ?
ਤੁਸੀਂ ਕਿੱਧਰ ਭੱਜ ਗਏ ਤੀ?
ਅਸੀਂ ਪਲਾਟ 'ਚ ਜੀ।
ਅੱਛਾ ਜੀ, ਲਾਇਆ ਗੇੜ ਗੂਟ।
ਮੇਰੇ ਵੀ ਮੰਨਣਾ ਤਾਂ ਪੈਣਾ, ਦੇਖੀ ਓਏ।
ਹੂੰ ਹੂੰ ਕੀ?
ਭੈਣ ਚੋ ਕਿੰਨੀ ਬਰੀਕੀ ਚ ਕਰਿਆ ਕੰਮ ਉਹ ਉਹਨਾਂ ਨੇ।
ਕੀ ਹੈ?
ਤੇਰੇ ਸਾਹਮਣੇ ਆ ਦੇ।
ਤਾਜ ਮਹਿਲ
ਹਾਂ,
ਆਗਰੇ ਵਾਲਾ।
ਕੀ ਦੇਖ ਰਿਹਾ? ਫੋਟੋ ਖਿੱਚੀ ਆ।
ਹੂੰ ਬਾਹਲੀਆਂ ਖਤਰਨਾਕ ਚੀਜ਼ਾਂ ਦੇਖਦਾ ਨਾ ਤੂੰ।
ਬਰੀਕੀ ਕਹਿੰਦੇ ਬਹੁਤ ਲਾਤਾ ਸੀ ਯਾਰ।
ਜਿਹੜੀ ਕਾਂਡ ਹੋ ਗਿਆ ਤੇ ਫਿਲਮੀ ਸੀਨ ਹੋ ਗਿਆ ਸੀ।
ਕੀ ਓਏ?
ਉਹ ਰਾਹ ਪੀਪਾ ਜਿਹਾ ਨੂੰ ਅੱਗ ਲਾ ਰਹੀ ਸੀਗੀ, ਇੱਧਰ ਵੀ ਦਿਖਾ।
ਹੂੰ ਇਹਨੂੰ ਪੀਪੇ ਨੂੰ ਅੱਗ ਲਾ ਦਿੱਤੀ ਫੇਰ।
ਆਹ ਪੀਪੇ ਨੂੰ ਅੱਗ ਲਾਉਂਦੇ ਲਾਉਂਦੇ ਭਾਈ ਮੈਨੂੰ ਨਾ ਫੋਮ ਤੇਲ ਪਾਤਾ, ਡੀ ਥਿਨਰ ਪਾਤਾ ਤੇ ਉਹ ਪਾਤਾ ਜਗਾੜਮੈਂਟ ਜਾਂ ਫੋ- ਫੋਮ ਜੀ, ਚਿੱਟੀ ਜੀ ਗੁੱਦ ਜੀ, ਤੇ ਇੱਕ ਲੀਰ ਭਿਓਲੀ ਮੈਨੇ, ਉਹ ਉਹ 'ਚ ਤਿੱਲੀ ਮਾਰੀ, ਅੱਗ ਚੱਲ ਪਈ।
ਹੂੰ ਅੱਛਾ। ਹਾਂ
ਉਹਤੋਂ ਬਾਅਦ ਲੀਰ ਮੇਰੇ ਹੱਥ 'ਚ ਸੀ। ਮੈਂ ਕਿਹਾ ਚੱਲ ਐ ਆਪਾਂ ਟੁੱਕਾ ਨਹੀਂ ਲੈ ਲੈਂਦੇ ਲੀਰ ਜੀ, ਐਂ ਕਰਕੇ ਉੱਪਰ ਜੀ, ਉਹ ਤਾਂ ਅੱਗ ਉਰੇ ਤੱਕ ਫਾਲੀ।
ਹਾਂ ਹਾਂ
ਭੱਜਿਆ ਮੈਂ ਉਧਰ ਨੂੰ, ਫਿਰ ਐਂ ਕਰਕੇ ਭਜਾਈ ਚੰਦਨ ਉਧਰ, ਉਹ ਦੇਖੀ ਉਹ ਦੇਖੀ। ਫਿਰ ਮੈਂ ਮਿੱਟੀ 'ਚ, ਹਾਂ ਬਚ ਗਿਆ।
ਬਾਲ ਮੱਚ ਗਏ ਦੇਖਾਂ।
ਇੱਕ ਆਹ ਛਾਲਾ ਜਿਹਾ ਹੋ ਗਿਆ, ਬਾਕੀ ਹੋਰੇ ਚੀਜ਼ਾਂ ਨੇ ਦਵਾਈ ਪਈ ਹੈ ਮੇਰੇ ਲਵੇ, ਮੈਂ ਨਾਲ ਦੀ ਨਾਲ ਲਾ ਲਈ।
ਅੱਛਾ।
ਨਾਲ ਦੀ ਨਾਲ ਫਿਰ ਮਿੱਟੀ 'ਚ ਪਾਉਣ ਦਾ ਸੋਚਿਆ ਮੈਂ।
ਠੀਕ ਹੈ, ਇਹਨੂੰ ਲਾਉਂਦਾ ਤੀ ਅੱਗ।
ਹਾਂ, ਆਹ ਪੀਪੇ ਨੂੰ ਚੜ ਗਈ ਸੀ ਜਿਵੇਂ ਐਂ ਵਿੱਚ ਅੱਗ ਚੱਲ ਰਹੀ ਹੈ। ਆਹ ਲੀਰ ਜਮੇ ਡੀਜ਼ਲ ਲਾ ਲਿਆ, ਲੀਰ ਸੀਗੀ ਇਹ ਐਡੇ ਕੁ ਛੋਟੀ ਜੀ ਐਡੇ ਕੁ।
ਹੂੰ
ਜਦੋਂ ਮੈਂ ਐਂ ਕਰਕੇ ਐਂ ਕਰੀ, ਉਹਦਾ ਫੜ ਲਿਆ ਭਾਈ, ਜਦੋਂ ਮੈਂ ਝਾੜਾਂ ਝੜੀ ਨਾ ਦੱਬ ਕੇ ਮਾਰਾਂ ਹੱਥ, ਫਿਰ ਐਂ ਹੱਥ ਕਰਕੇ ਐਂ ਹੱਥ ਨਾਲ ਬੁਝਾਈ। ਫਿਰ ਸੋਚਿਆ ਹਾਂ ਬਾਹਰ ਆ, ਜੋ ਸੋਚਿਆ ਵੀ ਮਿੱਟੀ 'ਚ ਪਾਣਾ, ਫਿਰ ਇਹਨਾਂ ਨੂੰ ਬੁਝ ਗਈ ਤੀ।
ਫਿਲਮੀ ਸੀਨ ਹੋ ਗਿਆ ਦੀ ਹੈ।
ਮਿੱਟੀ 'ਚ ਪਾਉਣ ਲੱਗਿਆ ਮੈਂ, ਭੈਣ ਚੋ ਮਿੱਟੀ ਗਰਮ ਹੋ ਗਈ।
ਮਾਮਾ ਗਰਮੀ ਲਈ ਖੜਾ ਹੈ। ਇਹਦੀ ਲੋਡ ਸੈੱਲ ਕਹੇ ਤਿਆਰ ਹੋ ਰਹੀ ਹੈ। ਲੱਖੇ ਨੇ ਮਾਲ ਵੜਤਾ ਕਿੰਨਾ ਹੋ ਗਿਆ ਲੱਖਿਆ? ਆਹ ਆਹ ਵਾ ਗਮਲਾ ਸਟੈਂਡ।
ਪਤਾ ਨਹੀਂ ਕਾਇ ਹੋਊਗਾ ਯਾਰ, ਪਤਾ ਗਣੇ ਨਹੀਂ।
ਇਹ ਆਰਡਰ ਤੇ ਹੈ। ਓਏ ਆ ਚਿੜੀ ਹੈ ਜਿਹੜੀ ਹੈ ਨਾ, ਇਹ ਸਟੀਲ ਦੇ ਇਹਦੇ ਕੋਲੇ ਖੜ ਜਾਂਦੀ ਆ, ਠੁੰਗ ਮਾਰੀ ਜਾਂਦੇ ਇਹਨੂੰ, ਐ ਲੱਗਦਾ ਵੀ ਇੱਕ ਮੇਰੇ ਵਰਗੀ ਹੋਰ ਹੈ।
ਕਿੱਥੇ?
ਉਹ ਉਧਰ ਲੰਘ ਆਈ ਤੇ ਬਹਿ ਜਾਂਦੀ ਆ ਕੇ।
ਉਹ ਐ ਲਾ ਫਿਰ ਘੋਸਲਾ ਤਾਂ।
ਉਹਨੂੰ ਆਪਦੇ ਆਪ ਹੀ ਦਿਖੀ ਜਾਂਦਾ ਉਹ ਚ, ਆ ਚ ਪੈਪ ਚ ਸਟੀਲ ਦੇ ਚ।
ਹਾਂ ਹਾਂ ਹਾਂ, ਅੱਛਾ ਅੱਛਾ, ਸਮਝ ਗਿਆ।
ਉਧਰ ਉਹ ਵੀ ਉਹਦਾ ਆਲਣਾ, ਇਹ ਆਂਡਾ ਵੀ ਉਹ ਚ।
ਮੈਂ ਆਪਦੇ ਮੁਰਗਿਆਂ ਨੂੰ ਵੀ ਐ ਲਾ, ਮੈਂ ਆਪਦੇ ਮ- ਹੈਗਾ, ਮੈਂ ਆਪਦੇ ਮੁਰਗਿਆਂ ਨੂੰ ਵੀ ਲਾਤਾ, ਦੇਖਿਆ ਨਹੀਂ ਸ਼ੀਸ਼ੇ ਮੂਹਰੋਂ ਐਂ ਕਰੇ ਮਾਂ ਜਾਂ ਤੂੰ ਜਈ ਮਾਰੇ ਵੀਡੀਓ ਆ ਮੇਰੇ ਲਵੇ।
ਹੂੰ ਕਿਵੇਂ ਕਰਦਾ ਤੀ? ਹਾਂ,
ਮੈਂ ਕੰਨ ਤੇ ਮਾਰਿਆ ਹੋਇਆ, ਮੈਂ ਸਾਰਾ ਸ਼ੀਸ਼ਾ ਹੈ।
ਤੈਨੂੰ ਪਤਾ ਦੀ ਵੀ ਕੰਨ ਇੱਧਰ ਹੈ।
ਹੋਰ ਉਹਦੇ ਕੰਨ 'ਚ ਦੇਖੇ ਨੇ ਮੈਨੇ ਖੋਲ ਕੇ ਸਾਰਾ ਜੁਗਾੜ ਮੈਂ ਕਿਹਾ।
ਜੇ ਤੈਨੂੰ ਹੁਣ ਆ ਚਿਮਨੀ ਦੀ ਚੜਦੀ ਉੱਤੇ, ਓਏ ਉੱਤੇ ਬਿਠਾ ਦਈਏ, ਉੱਤੋਂ ਤਾਂ ਲਾਸ ਹੀ ਆਊ ਹਨਾ, ਥੱਲੇ ਡਿੱਗ ਜਾਏਗਾ।
ਲੈ ਮੈਂ ਕਿਵੇਂ ਉਹ ਦੋ ਦੋ ਪੰਜ ਹਜ਼ਾਰ ਰੁਪਏ ਮਿੱਟੀ ਸੁੱਟੋ, ਮਿੱਟੀ ਲੱਕ ਚ ਚੱਲਾਂਗੇ ਉਹਨਾਂ ਜੁਗਾੜਮੈਂਟ ਉਹਦੇ ਗੋਲ ਗੋਲ
ਕਿਵੇਂ? ਨਹੀਂ, ਉੱਤੇ ਤਾਂ ਘਿਸਰ ਕੇ ਉਤਰਨਾ ਹੈ। ਹੂੰ ਫਿਰ ਵੀ ਨਹੀਂ ਉਤਰ ਜਾਂਦਾ।
ਉੱਤਰ ਜਾਂਗੇ।
ਨਹੀਂ ਉਤਰ ਜਾਂਦਾ।
ਜੁਗਾੜ ਹੁੰਦਾ ਨੇ ਉਤਰਨ ਦੇ।
ਦੇਖ ਲਾਈਵ ਚੱਲਦਾ ਤੂੰ ਬਾਈ। ਇਹ ਆ ਦੇਖ, ਇੰਨੀ ਭੈੜੀ ਚੀਜ਼ ਹੈ, ਦਿਖਾ ਦਾ ਸੀ ਨਾਲੇ ਮੈਂ ਲਾ ਦੂੰਗਾ। ਮੈਂ ਇੰਨੀ ਭੈੜੀ ਚੀਜ਼ ਹੈ, ਕਦੀ ਨਾ ਲਾਇਓ ਭਾਈ, ਦਿਖਾ ਦਾ ਸਹੀ।
ਨਹੀਂ ਓਏ।
ਕਦੀ ਨਾ ਲਾਇਓ ਭਾਈ। ਆਹ ਚੀਜ਼ ਜਿਹੜੀ ਹੈਗੀ ਇੰਨੀ ਮਾੜੀ ਹੈ, ਇੰਨੀ ਮਾੜੀ ਹੈ।
ਨਾਲੇ ਡੱਫੀ ਜਾਂਦਾ ਆ। ਪੈਂਟ ਜੀ ਮਗਰੋਂ ਕਿਵੇਂ ਕਰਕੇ ਓਏ? ਵੱਡੀ ਆ ਮੈਨੂੰ ਲੱਗਦਾ ਨਾ।
ਇੱਕ ਧਾਗੇ ਚ ਨਹੀਂ ਪਈ ਨਾ, ਇੱਕ ਇੱਕ ਧਾਗੇ ਚ ਨਹੀਂ ਪਈ।
ਵੱਡੀ ਐ। ਅੱਛਾ, ਟੋਨੀ ਦਾ ਵਲੌਗ ਬਣਾਦਾ ਟੋਨੀ, ਉਹ ਦੇ ਰਿਹਾ ਦੀ ਜਾਣਕਾਰੀ। ਉਹ ਮੈਂ ਕਿੱਧਰ ਖੜਾ? ਇੱਧਰ ਭਾਵੇਂ ਦਾ ਕੋਰਾ ਪੈਂਦਾ, ਇੱਧਰ ਖੜਾ ਹੈ। ਗਰਮੀ ਹੈ, ਕੋਈ ਜ਼ਰੂਰੀ ਕੰਮ ਕਰ ਰਿਹਾ, ਗੱਲ ਕਰ ਰਿਹਾ ਹੈਗਾ। ਉਹਨੇ ਸਾਈਨ ਦੇਤਾ ਵੀ ਚੁੱਪ ਕਰ। ਆ ਹੌਲੀ ਹੌਲੀ ਕਿਵੇਂ ਚੱਲ ਰਿਹਾ ਹੁਣ? ਸੌ ਪੱਖੇ ਕਰਕੇ ਚੱਲ ਰਿਹਾ ਹੈ। ਉਹ ਮੈਂ ਕਿਹਾ ਮੈਂ ਟੋਨੀ ਦਾ ਲੱਤ ਤੇ ਲੱਤ ਧਰ ਕੇ। ਬਾਬੂ ਜੀ, ਟੋਨੀ ਬਾਬੂ ਜੀ, ਕਿਵੇਂ ਹੋ ਜੀ? ਉਹ ਖੜੀ ਹੈ ਜੀਪ ਲੰਡੀ ਮੋਡੀਫਾਈ, ਫਰਿੱਜ ਕੂਲਰ ਉਹ ਵੀ ਪਿਆ ਇੱਥੇ। ਇਹ ਬਾਈਆਂ ਦਾ ਰੌਲਾ ਸੀ ਬਾਈ ਦਾ। ਇੱਕ ਇਹ ਹੋ ਗਿਆ, ਇੱਕ ਆਹ ਖੜਾ ਕੁੜਤੇ ਪਜਾਮੇ ਵਾਲਾ ਚਿੱਟਾ। ਦੇਖ ਲਓ ਫੈਸਲਾ ਹੋ ਰਿਹਾ ਜੀ। ਦੇਖੋ ਕੀ ਫੈਸਲਾ ਹੋਇਆ, ਹਜੇ ਪਤਾ ਹੀ ਨਹੀਂ ਲੱਗਿਆ ਪਰ।
ਭਾਈ ਆਜੋ।
ਪਹਿਲਾਂ ਗੱਲ ਸੁਣੋ, ਕੱਲੇ ਮੈਨੂੰ ਵਰਤ ਨੂੰ ਕੀ ਸਾਰੀ ਦੁਨੀਆ ਨੂੰ ਟੱਪਕਦੀ ਸੀ ਟੱਕਰਾ ਸੀ ਕਿ ਨਾ? ਤੇ ਇੱਕ ਮਿੰਟ, ਗੱਲਾਂ ਦੋ ਸੁਣ ਲਿਓ। ਤੇ ਜਦੋਂ ਉਹਨੇ ਕਿਹਾ ਟਮਕਦੀ ਸੀਗੀ, ਤੇ ਇਹ ਤੋਂ ਬਾਅਦ ਉਹਨੇ ਕੁਲਵਿੰਦਰ ਨੇ ਮੈਨੂੰ ਪੁੱਛਿਆ, ਕਹਿੰਦਾ ਤੈਨੂੰ ਸੀ ਕਿ ਟਮਕੇ? ਮੈਂ ਕਿਹਾ ਟਮਕਦਾ ਜ਼ਰੂਰ ਆ, ਰੰਗ ਨਹੀਂ ਕਲੀਅਰ। ਸੁਣਿਓ ਗੱਲ, ਠੀਕ ਆ? ਤੇ ਰਹੀ ਗੱਲ, ਉਹ ਕਹਿੰਦੇ ਉਹੀ ਗੱਲ ਉਹਨਾਂ ਦੀ ਜਿਹੜੀ ਗੱਲ ਆ, ਉਹ ਕਹਿੰਦੇ ਵੀ ਸਾਡਾ ਹੋ ਗਿਆ ਵੀ ਟਾਈਮ ਹੋ ਗਿਆ। ਬਾਈ ਜੇ ਟੱਕ ਦੇ ਕਬੂਤਰ ਨੂੰ ਪਾਸ ਨਹੀਂ ਕਰਾਂਗੇ, ਸਾਹਮਣੇ ਕਲੀਅਰ ਤਾਂ ਹੈਗਾ ਵੀ ਕਬੂਤਰ ਆ, ਬਾਗਲਾ ਚਿੜੀ ਥੋੜੀ ਆ ਕੋਈ ਉਹ। ਤੇ ਆਹ ਦੇਖ ਲਓ ਮੇਰੀ ਗੱਲ ਆ, ਦੇਖ ਇੱਕ ਮਿੰਟ ਬਾਈ,
ਉਹ ਮੇਰੀ ਗੱਲ ਸੁਣੋ, ਉਹ ਕਹਿ ਰਿਹਾ ਬਾਈ ਵੀ ਆਪਦਾ ਕਲੱਬ ਨੂੰ ਫੈਸਲਾ ਕਰ ਲਓ। ਮੈਂ ਵੀ ਕਾਪੀ ਵਾਲਾ ਜੋ ਫੈਸਲਾ ਕਰੂ, ਸਾਡਾ ਉਹੀ ਫੈਸਲਾ, ਠੀਕ ਆ।
ਬਾਈ ਆਹ ਦੇਖ ਲਓ, ਗੱਲ ਸੁਣ ਲਓ, ਕਾਪੀ ਵਾਲੇ ਦੇ ਵੀ ਨਾ ਛੱਟੋ ਗੱਲ ਨਾ ਨਾ ਮੰਨ ਲਓ।
ਉਹ ਇਹਨਾਂ ਨੂੰ ਪਤਾ ਹੀ ਹੈ, ਲੈਬ ਦਿਖਾਉਣ ਦੀ ਗੱਲ
ਇੱਕ ਮਿੰਟ, ਪਹਿਲਾਂ ਮੈਂ ਗੱਲਾਂ ਹੀ ਦੋ ਕਰੂੰ। ਇੱਕ ਮਿੰਟ, ਆਹ ਫੋਨ ਕਿਹਦਾ? ਇੱਕ ਮਿੰਟ, ਤੁਹਾਨੂੰ ਗੱਲਾਂ ਹੀ ਦੋ ਦੱਸਦਾ, ਸੁਣੋ ਗੱਲ। ਇੱਧਰ ਪਹਿਲਾਂ ਬਾਈ ਮੇਰੀ ਗੱਲ ਇੱਕ ਸੁਣਿਓ। ਇੱਧਰ ਆ ਬੈਠਾ ਭੂਰੀ ਖੜਾ ਬਾਈ ਉਰੇ। ਪਹਿਲਾਂ ਗੱਲ ਸੁਣੋ ਬਾਈ, ਇੱਕ ਮਿੰਟ ਸੁਣਦੇ ਹੋ ਮੇਰੀ? ਭੂਰੀ ਬਾਈ ਉਰੇ ਖੜਾ, ਠੀਕ ਆ? ਭੂਰੀ ਬਾਈ ਦਾ ਕਬੂਤਰ ਸਾਡੇ ਸਾਹਮਣੇ ਬਹਿ ਗਿਆ। ਸੁਣੋ ਗੱਲ, ਤੀਜਾ ਬਹਿ ਗਿਆ, ਮਹਾ ਦੂਜੇ ਪਾਸ ਕਰਾਓ, ਦੋ ਤਾਂ ਪਾਸ ਹੋ ਗਏ। ਸੇਵ ਕੀਲਵਾਲ ਵਾਲਾ ਕਹਿੰਦਾ ਬਾਈ ਮੇਰਾ ਉੱਧਰ ਬਹਿੰਦਾ, ਰੰਗ ਨਹੀਂ ਸੇਵ ਕਰਦਾ ਹੋਇਆ ਕਲੀਅਰ। ਕਬੂਤਰ ਇੱਕ ਸਾਹਮਣੇ ਕੋਠੀ ਤੇ ਬਹਿ ਗਿਆ, ਕਹਿੰਦਾ ਮੇਰਾ ਉਹ ਕੋਠੀ ਤੇ ਬਹਿ ਗਿਆ। ਭੂਰੀ ਵੀ ਲਵੇ ਖੜਾ। ਸੁਣਿਓ ਗੱਲ। ਤੇ ਮੈਂ ਭੂਰੀ ਤੇ ਸੇਵਕ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਤੋਰਤਾ, ਮਾਂ ਫੜ ਕੇ ਲਿਆਓ। ਭੂਰੀ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਬਾਈ ਤੇਰੇ ਵੀ ਸਾਹਮਣੇ ਉੱਡ ਕੇ ਬੈਠਿਆ ਉਹ। ਮੈਂ ਕਿਹਾ ਜੇ ਤਾਂ ਹੋਇਆ ਸੇਵਕ ਦਾ ਉਹ, ਤਾਂ ਤਾਂ ਸੇਵਕ ਦਾ ਤੀਜਾ ਨੰਬਰ ਬਣੂ, ਜੇ ਉਹ ਸੇਵਕ ਦਾ ਨਾ ਹੋਏ ਤਾਂ ਤੇਰਾ ਤੀਜਾ ਨੰਬਰ। ਭੂਰੀ ਨਾ ਤੋਰਤਾ। ਉੱਥੇ ਉਹ ਕਬੂਤਰ ਕੋਈ ਪਹਿਲੇ ਹੀ ਲਾਹ ਲੂ ਕੇ ਲੈ ਗਿਆ। ਕਲੀਅਰ ਤਾਂ ਨਹੀਂ ਹੋਇਆ ਉੱਥੇ ਕੁਛ ਆਪਾਂ ਨੂੰ? ਫਿਰ ਆਪਣੇ ਸਾਹਮਣੇ ਭੂਰੀ ਦਾ ਬੈਠਾ, ਤੀਜਾ ਨੰਬਰ ਬਣੂ ਕਿ ਨਾ? ਠੀਕ ਆ, ਭੂਰੀ ਦਾ ਬਣਾਇਆ ਤੀਜਾ। ਸੇਵਕ ਮੇਰੇ ਨਾਲ ਗੁੱਸੇ ਹੋਇਆ, ਉਹ ਬੈਠਾ, ਕਹਿੰਦਾ ਬਾਈ ਤੂੰ ਕਹਿੰਦਾ ਉਹਨਾਂ ਦੀ ਭੂਰੀ ਦਾ ਆਪਣਾ ਮੂਸੀ ਦਾ ਪੱਕਾ ਕਹਾ ਭੂਰੀ ਦਾ ਪੱਕਾ। ਸੁਣੋ ਗੱਲ, ਜਿਹੜੀ ਗੱਲ ਆ, ਨਾ ਤਾਂ ਆਪਾਂ ਭੂਰੀ ਤੋਂ ਕੁਛ ਲੈਣਾ, ਨਾ ਮੂਸੀ ਤੋਂ ਲੈਣਾ, ਨਾ ਲੈਣਾ ਇਹਨਾਂ ਤੋਂ, ਠੀਕ ਆ? ਜਿਹੜੀ ਆਪਾਂ ਤਾਂ ਰੱਬ ਲੱਗਦੀ ਗੱਲ ਕਰਦੇ ਆ। ਤੇ ਸੇਵਕ ਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਕੱਟਿਆ ਗਿਆ, ਆ ਕੇ ਪ੍ਰੂਫ ਦੇ ਮੈਨੂੰ ਲਿਆ ਕੇ ਵੀ ਮੇਰਾ ਦੀ ਉਹ, ਤਾਂ ਤੇਰਾ ਤੀਜਾ ਨੰਬਰ ਆਊ। ਇਹ ਤਾਂ ਨਿਬੜ ਗਿਆ। ਤੇ ਹੁਣ ਜਦੋਂ ਮੰਨ ਕੇ ਚੱਲੋ ਭੂਰੀ ਨੂੰ ਵੀ ਇਹ ਗੱਲ ਪਤਾ, ਇਹ ਤਾਂ ਗੱਲ ਕਲੀਅਰ ਹੋ ਗਈ। ਹੁਣ ਜਦੋਂ ਕਾਕੇ ਦਾ ਕਬੂਤਰ ਟੰਪ ਦਾ ਉਤਰਿਆ, ਉਹ ਮੇਰੀ ਬਾਂਹ ਫੜੀ ਖੜੇ ਨੇ, ਤੇਰਾ ਫਿਰਦਾ ਫਰਜ਼ ਕਰ ਬਈ ਤੁਹਾਡੇ ਚੋਂ ਕਿਸੇ ਦਾ, ਤੁਸੀਂ ਮੇਰੀ ਬਾਂਹ ਫੜੀ ਖੜੇ ਹੋ ਵੀ ਬਈ ਆਹ ਕਬੂਤਰ ਆਉਂਦਾ, ਦੱਸੋ ਮੈਂ ਪਾਸ ਕਰੂੰਗਾ ਕਿ ਨਾ? ਟੰਪ ਦਾ ਇੱਕ ਮਿੰਟ ਆ ਸਾਰਿਆਂ ਤੇ ਬਾਈ ਵੀਡੀਓ ਘੁਮਾ ਦੇ, ਇਹਦੇ ਬਣਾਉਣੇ ਮਾੜਾ ਘੁਮਾ ਦਿਓ। ਸਾਰਾ ਮੁਲਕ ਖੜਾ, ਇੱਕ ਇੱਕ ਬੰਦੇ ਨੇ ਉਂਗਲੀ ਤਾਹਾਂ ਕਰਕੇ ਕਿਹਾ ਵੀ ਤਾਹਾਂ ਟੰਕਦਾ। ਤੇ ਉਹਨਾਂ ਦੇ ਬੰਦਿਆਂ ਨੇ ਮੈਨੂੰ ਪੁੱਛਿਆ ਜਦੋਂ ਟਾਈਮ ਆਇਆ, ਕਹਿੰਦਾ ਤੈਨੂੰ ਕੋਈ ਟੰਕਦਾ? ਮੈਂ ਕਬੂਤਰ ਟੰਕਦਾ, ਰੰਗ ਨਹੀਂ ਕਲੀਅਰ।
ਨੇੜੇ ਹੋ ਜਾ।
ਉਹ ਹਜੇ ਪੌੜੀਆਂ ਚੋਂ ਥੱਲੇ ਉਤਰ ਕੇ ਆਏ ਹੋਣਗੇ, ਉਹਦੀ ਕਲੀਅਰ ਹੋ ਗਿਆ। ਮਾਂ ਬਈ ਕਾਕੇ ਕੀ, ਹੁਣ ਤੁਸੀਂ ਦੱਸੋ ਵੀ ਕਾਕੇ ਕੀ ਕਿੱਥੇ ਗਾ? ਤੇ ਰਹੀ ਗੱਲ ਹੁਣ ਬੱਲੂ ਕੇ ਵਾਲੀ, ਸੁਣੋ ਗੱਲ, ਬੱਲੂ ਵਾਲਾ ਕੀ ਚੱਕਰ ਆ? ਜਿਹੜਾ ਬੱਲੂ ਦਾ ਚੱਕਰ ਸੀ, ਮੰਨ ਕੇ ਚੱਲੋ ਕੋਈ ਵੀ ਕਬੂਤਰ ਤੇ ਟਾਈਮ ਲੱਗਿਆ ਹੋਇਆ ਕਿਸੇ ਤੇ ਵੀ, ਠੀਕ ਆ? ਮੰਨ ਲਓ ਮੇਰੇ ਕਬੂਤਰ ਤੇ ਟਾਈਮ ਲੱਗਿਆ, ਘੱਟੋ ਘੱਟ ਮੇਰਾ ਪੰਜ ਦਸ ਮਿੰਟ ਪਹਿਲਾਂ ਅਪੀਲ ਕਰਨ ਦਾ ਹੱਕ ਆ ਬਈ ਮੇਰਾ ਤਾਂ।
ਟੰਕ ਦਾ ਕਹਿਣ ਦਾ ਹੱਕ ਆ ਕਿ ਨਾ? ਉਧਰੋਂ ਪੂਰੇ ਚ ਬੱਲੂ ਕੇ ਹਿਸਾਬ ਨਾਲ ਚੌਂਤੀ ਹੋਏ ਨੇ, ਸਾਡੇ ਹਿਸਾਬ ਨਾਲ ਪੈਂਤੀ ਹੋਏ ਨੇ, ਠੀਕ ਆ। ਇਹ ਕਹਿੰਦੇ ਬੱਲੂ ਕੇ ਕਹਿੰਦੇ ਸਾਡਾ ਤੇ ਜਿਹੜੀ ਗੱਲ ਹੋਈ ਆ, ਇਹ ਨਹੀਂ ਹੈਗਾ ਵੀ ਉਹਨਾਂ ਨੇ ਕੋਈ ਟਾਈਮ ਤੋਂ ਬਾਹਰ ਕਿਹਾ, ਪਰ ਜਿਹੜੀ ਗੱਲ ਆ, ਪਰ ਕਾਨੂੰਨ ਦੇ ਹਿਸਾਬ ਨਾਲ ਅਪੀਲ ਪਹਿਲਾਂ ਹੋਣੀ ਚਾਹੀਦੀ ਆ, ਤੁਹਾਨੂੰ ਵੀ ਪਤਾ ਇਹ ਗੱਲ, ਠੀਕ ਆ। ਅਪੀਲ ਉਹਨਾਂ ਨੇ ਚੱਲ ਬਾਅਦ ਚ ਕਿਤੇ ਕਬੂਤਰ ਉਹਨਾਂ ਦਾ ਮੰਨ ਲਾ ਜੇ ਕੋਈ ਆਇਆ ਵੀ ਤਾਂ ਜੇ ਤਾਂ ਬੱਲੂ ਦਾ ਉਦੋਂ ਪਹਿਲਾਂ ਆ ਜਾਂਦਾ, ਜੇ ਉਹਨਾਂ ਨੇ ਆ ਕੇ ਮੰਨ ਲਾ ਕਹਿੰਦੇ ਸੀ ਫੇਰ ਤਾਂ ਆਪਾਂ ਕਹਿ ਵੀ ਦਿੰਦੇ। ਉਦੋਂ ਪਹਿਲਾਂ ਕਾਕੇ ਕੀ ਆ, ਕਾਕੇ ਕੀ ਤੋਂ ਬਹੁਤ ਟਾਈਮ ਬਾਅਦ ਬੱਲੂ ਕਾ ਕਬੂਤਰ ਆਇਆ, ਠੀਕ ਆ। ਹੁਣ ਤੁਸੀਂ ਆਖਦੇ ਉਹਦਾ ਟਾਈਮ ਟਾਈਮ ਆ, ਪਰ ਗੱਲ ਤਾਂ ਇਹ ਆ ਵੀ ਉਹਨਾਂ ਨੇ ਮ- ਪਹਿਲਾਂ ਦਸ ਮਿੰਟ ਨਹੀਂ ਪੰਜ ਮਿੰਟ ਪਹਿਲਾਂ ਹੀ ਕਹਿ ਦਿੰਦੇ ਆ। ਉਹਨਾਂ ਨੇ ਇੱਕ ਮਿੰਟ ਪਹਿਲਾਂ ਆ ਕੇ ਕਿਹਾ ਵੀ ਬਾਈ ਸਾਡਾ ਕਰਨਾ, ਕਾਕੇ ਕੀ ਕਹਿੰਦੇ ਸਾਡਾ ਗਾ, ਵਿੱਚ ਬੰਦੇ ਕਹਿੰਦੇ ਦੋ ਆ, ਚਾਹੇ ਦੋ ਆ ਬਈ ਚਾਰ ਆ, ਪਰ ਘੱਟੋ ਘੱਟ ਮਿਲਣ ਤੇ ਪਹਿਲਾਂ ਟਾਈਮ ਲੱਗਿਆ ਉਹਨਾਂ ਨੂੰ ਪੰਜ ਦਸ ਮਿੰਟ ਪਹਿਲਾਂ ਅਪੀਲ ਕਰਨੀ ਪਊ। ਤੇ ਰਹੀ ਗੱਲ ਕਾਕੇ ਕੀ, ਜਦੋਂ ਪੈਂਤੀ ਹੋਏ ਨੇ ਨੌ ਵਜੇ ਚਾਰ ਵੱਜ ਕੇ ਚੌਵੀ ਮਿੰਟ।
ਕਿਹੜੇ ਉਹਨਾਂ ਨੂੰ ਦਿੱਤੀ ਹੈ? ਉਹਨਾਂ ਨੂੰ ਮਿਲ ਗਈ ਜੀਪ ਜੀ। ਆ ਜਿੱਤੜੀ ਹਿੱਲੇ ਨੇ। ਕਿਹੜੇ ਪਿੰਡ ਦੇ ਨੇ ਇਹ? ਮੂਸੀ ਕੇ। ਪਹਿਲਾ ਨਾਮ ਜੇਤੂ। ਡਰਾਈਵਰ ਨੂੰ ਦੀਦਾ ਕੋਲ ਕਬੂਤਰਬਾਜੀ ਤੇ ਅੱਜ ਉੱਥੇ ਦੇ ਫੈਸਲਾ ਹੋ ਰਿਹਾ ਹੈ। ਜੀਪ ਤੇ ਫਰਿੱਜ ਤੇ ਕੂਲਰ ਤੇ ਟਰੋਫੀਆਂ ਤੇ ਅੱਜ ਤੀ ਦੇਖੋ ਪਹੁੰਚਾਂਗੇ ਉੱਥੇ ਵੀ ਕੀ ਗੱਲਬਾਤ ਹੋਊਗੀ। ਥੋੜਾ ਜਿਹਾ ਰੌਲਾ ਪੈ ਰਿਹਾ ਬਾਜੀ 'ਚ। ਇਹ ਨਿਆਵਾਂ ਨੌ ਲੱਖ ਚੌਵੀ ਹਜ਼ਾਰ ਪਹਿਲਾ ਨਾਮ ਆ, ਇੱਕ ਜੀਪ ਤੇ ਫਰਿੱਜ ਤਿੰਨ ਲੱਖ ਵੀਹ ਹਜ਼ਾਰ, ਤੀਜਾ ਇੱਕ ਲੱਖ ਅਠਾਨਵੇਂ ਹਜ਼ਾਰ ਕੂਲਰ ਆ। ਫੈਸਲਾ ਹੋ ਰਿਹਾ ਜੀ। ਉਹ ਖੜੀ ਹੈ ਜੀਪ ਲੰਡੀ ਮੋਡੀਫਾਈ, ਫਰਿੱਜ ਕੂਲਰ ਉਹ ਵੀ ਪਿਆ ਇੱਥੇ।
ਇਹ ਬਾਈਆਂ ਦਾ ਰੌਲਾ ਸੀ ਬਾਜੀ ਦਾ। ਇੱਕ ਇਹ ਹੋ ਗਿਆ, ਇੱਕ ਆ ਖੜਾ ਕੁੜਤੇ ਪਜਾਮੇ ਵਾਲਾ ਚਿੱਟਾ। ਦੇਖ ਲਓ ਫੈਸਲਾ ਹੋ ਰਿਹਾ ਜੀ। ਦੇਖੋ ਕੀ ਫੈਸਲਾ ਹੋਇਆ, ਹਜੇ ਪਤਾ ਨਹੀਂ ਲੱਗਿਆ ਪਰ।
ਪਹਿਲਾਂ ਗੱਲ ਸੁਣੋ, ਕੱਲੇ ਮੈਨੂੰ ਪਰਤ ਨੂੰ ਕੀ ਸਾਰੀ ਦੁਨੀਆ ਨੂੰ ਟੱਪਕਦੀ ਦੇ ਟੱਪਕਦਾ ਸੀ ਕਿ ਨਾ? ਤੇ ਇੱਕ ਮਿੰਟ, ਗੱਲਾਂ ਦੋ ਸੁਣ ਲਿਓ। ਤੇ ਜਦੋਂ ਉਹਨੇ ਕਿਹਾ ਟੰਪਕਦੀ ਸੀਗੀ, ਤੇ ਇਹ ਤੋਂ ਬਾਅਦ ਉਹਨੇ ਕੁਲਵਿੰਦਰ ਨੇ ਮੈਨੂੰ ਪੁੱਛਿਆ, ਕਹਿੰਦਾ ਤੈਨੂੰ ਸੀ ਕਿ ਟੰਪਕੇ? ਮੈਂ ਕਿਹਾ ਟੰਪਕਦਾ ਜ਼ਰੂਰ ਆ, ਰੰਗ ਨਹੀਂ ਕਲੀਅਰ। ਸੁਣੋ ਗੱਲ, ਠੀਕ ਆ? ਤੇ ਰਹੀ ਗੱਲ, ਉਹ ਕਹਿੰਦੇ ਉਹੀ ਗੱਲ ਉਹਨਾਂ ਦੀ ਜਿਹੜੀ ਰੰਗ ਆ, ਉਹ ਕਹਿੰਦੇ ਵੀ ਸਾਡਾ ਹੋ ਗਿਆ ਵੀ ਟਾਈਮ ਹੋ ਗਿਆ। ਬਾਈ ਜੇ ਟੱਪਕਦੇ ਕਬੂਤਰ ਨੂੰ ਪਾਸ ਨਹੀਂ ਕਰਾਂਗੇ, ਸਾਹਮਣੇ ਕਲੀਅਰ ਤਾਂ ਹੈਗਾ ਵੀ ਕਬੂਤਰ ਆ, ਬਾਗਲਾ ਚਿੜੀ ਥੋੜੀ ਆ ਕੋਈ ਉਹ। ਤੇ ਆਹ ਦੇਖ ਲਓ ਮੇਰੀ ਗੱਲ ਆ, ਦੇਖ ਇੱਕ ਮਿੰਟ ਬਾਈ,
ਵੀਰੇ, ਉਹ ਉਹ ਮੇਰੀ ਗੱਲ ਸੁਣੋ, ਉਹ ਕਹਿ ਰਿਹਾ ਬਾਈ ਵੀ ਆਪਦਾ ਕਲੱਬ ਨੂੰ ਫੈਸਲਾ ਕਰ ਲਓ। ਮੈਂ ਕਿਹਾ ਵੀ ਕਾਪੀ ਵਾਲਾ ਜੋ ਫੈਸਲਾ ਕਰੂ, ਸਾਡਾ ਉਹੀ ਫੈਸਲਾ, ਠੀਕ ਆ?
ਬਾਈ ਆਹ ਦੇਖ ਲਓ, ਗੱਲ ਸੁਣ ਲਓ, ਕਾਪੀ ਵਾਲੇ ਦੇ ਵੀ ਨਾ ਸਿੱਟੋ ਗੱਲ ਨਾ ਨਾ ਪਹਿਲਾਂ ਇੱਕ ਮਿੰਟ, ਪਹਿਲਾਂ ਮੈਂ ਗੱਲਾਂ ਹੀ ਦੋ ਕਰੂੰ।
ਉਹ ਇਹਨਾਂ ਨੂੰ ਪਤਾ ਹੀ ਹੈ, ਲੈਬ ਦਿਖਾਉਣ ਦੀ ਗੱਲ ਕੀ ਆ ਯਾਰ।
ਇੱਕ ਮਿੰਟ, ਆਹ ਫੋਨ ਕਿਹਦਾ? ਇੱਕ ਮਿੰਟ, ਤੁਹਾਨੂੰ ਗੱਲਾਂ ਹੀ ਦੋ ਦੱਸਦਾ, ਸੁਣੋ ਗੱਲ। ਇੱਧਰ ਪਹਿਲਾਂ ਬਾਈ ਮੇਰੀ ਗੱਲ ਇੱਕ ਸੁਣਿਓ, ਇੱਧਰ ਆ ਬੈਠਾ ਪੂਰੀ ਖੜਾ ਬਾਈ ਉਰੇ। ਪਹਿਲਾਂ ਗੱਲ ਸੁਣੋ ਬਾਈ, ਇੱਕ ਮਿੰਟ ਸੁਣਦੇ ਹੋ ਮੇਰੀ? ਪੂਰੀ ਬਾਈ ਉਰੇ ਖੜਾ, ਠੀਕ ਆ? ਪੂਰੀ ਬਾਈ ਦਾ ਕਬੂਤਰ ਸਾਡੇ ਸਾਹਮਣੇ ਬਹਿ ਗਿਆ, ਸੁਣੋ ਗੱਲ। ਤੀਜਾ ਬਹਿ ਗਿਆ, ਮਹਾ ਦੂਜੇ ਪਾਸ ਕਰਾਓ, ਦੋ ਤਾਂ ਪਾਸ ਹੋ ਗਏ। ਸੇਵ ਕੀਲਵਾਲ ਵਾਲਾ ਕਹਿੰਦਾ ਬਾਈ ਮੇਰਾ ਉੱਧਰ ਬਹਿੰਦਾ, ਰੰਗ ਨਹੀਂ ਸੇਵ ਕਰਦਾ ਹੋਇਆ ਕਲੀਅਰ। ਕਬੂਤਰ ਇੱਕ ਸਾਹਮਣੇ ਕੋਠੀ ਤੇ ਬਹਿ ਗਿਆ, ਕਹਿੰਦਾ ਮੇਰਾ ਉਹ ਕੋਠੀ ਤੇ ਬਹਿ ਗਿਆ, ਪੂਰੀ ਵੀ ਲਵੇ ਖੜਾ। ਸੁਣਿਓ ਗੱਲ। ਤੇ ਮੈਂ ਭੂਰੀ ਤੇ ਸੇਵਕ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਤੋਰਤਾ, ਮਾਂ ਫੜ ਕੇ ਲਿਆ। ਭੂਰੀ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਬਾਈ ਤੇਰੇ ਵੀ ਸਾਹਮਣੇ ਉੱਡ ਕੇ ਬੈਠਿਆ ਉਹ, ਮੈਂ ਕਿਹਾ ਜੇ ਤਾਂ ਹੋਇਆ ਸੇਵਕ ਦਾ ਉਹ ਤਾਂ ਤਾਂ ਸੇਵਕ ਦਾ ਤੀਜਾ ਨੰਬਰ ਬਣੂ, ਜੇ ਉਹ ਸੇਵਕ ਦਾ ਨਾ ਹੋਏ ਤਾਂ ਤੇਰਾ ਤੀਜਾ ਨੰਬਰ। ਭੂਰੀ ਨਾਲ ਤੋਰਤਾ, ਉੱਥੇ ਉਹ ਕਬੂਤਰ ਕੋਈ ਪਹਿਲੇ ਹੀ ਲਾਹ ਲੂ ਕੇ ਲੈ ਗਿਆ। ਕਲੀਅਰ ਤਾਂ ਨਹੀਂ ਹੋਇਆ ਉੱਥੇ ਕੁਛ ਆਪਾਂ ਨੂੰ? ਫਿਰ ਆਪਣੇ ਸਾਹਮਣੇ ਭੂਰੀ ਦਾ ਬੈਠਾ ਤੀਜਾ ਨੰਬਰ ਬਣੂ ਕਿ ਨਾ? ਠੀਕ ਆ। ਭੂਰੀ ਦਾ ਬਣਾਇਆ ਤੀਜਾ, ਸੇਵਕ ਮੇਰੇ ਨਾਲ ਗੁੱਸੇ ਹੋਇਆ, ਉਹ ਬੈਠਾ ਕਹਿੰਦਾ ਬਾਈ ਤੂੰ ਕਹਿੰਦਾ ਉਹਨਾਂ ਦੀ ਪਾ- ਭੂਰੀ ਦਾ ਆਪਣਾ ਮੂਸੀ ਦਾ ਪੱਕਾ ਕਹਾ ਵਾ, ਭੂਰੀ ਦਾ ਪੱਕਾ। ਸੁਣੋ ਗੱਲ, ਜਿਹੜੀ ਗੱਲ ਆ, ਨਾ ਤਾਂ ਆਪਾਂ ਭੂਰੀ ਤੋਂ ਕੁਛ ਲੈਣਾ, ਨਾ ਮੂਸੀ ਤੋਂ ਲੈਣਾ, ਨਾ ਲੈਣਾ ਇਹਨਾਂ ਤੋਂ, ਠੀਕ ਆ? ਜਿਹੜੀ ਆਪਾਂ ਤਾਂ ਰੱਬ ਲੱਗਦੀ ਗੱਲ ਕਰਦੇ ਆ। ਤੇ ਸੇਵਕ ਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਕੱਟਿਆ ਗਿਆ, ਆ ਕੇ ਪ੍ਰੂਫ ਦੇ ਮੈਨੂੰ ਲਿਆ ਕੇ ਵੀ ਮੇਰਾ ਦੀ ਉਹ, ਤਾਂ ਤੇਰਾ ਤੀਜਾ ਨੰਬਰ ਬਣੂ। ਇਹ ਤਾਂ ਨਿਬੜ ਗਿਆ। ਤੇ ਹੁਣ ਜਦੋਂ ਮੰਨ ਕੇ ਚਲੋ ਭੂਰੀ ਨੂੰ ਵੀ ਇਹ ਗੱਲ ਪਤਾ, ਇਹ ਤਾਂ ਗੱਲ ਕਲੀਅਰ ਹੋ ਗਈ। ਹੁਣ ਜਦੋਂ ਕਾਕੇ ਦਾ ਕਬੂਤਰ ਟੰਪ ਦਾ ਉਤਰਿਆ, ਉਹ ਮੇਰੀ ਬਾਂਹ ਫੜੀ ਖੜੇ ਨੇ, ਤੇਰਾ ਫਿਰਦਾ ਫਰਜ਼ ਕਰ ਬਈ ਛੋਟੇ ਛੋਟੇ ਕਿਸੇ ਦਾ, ਤੁਸੀਂ ਮੇਰੀ ਬਾਂਹ ਫੜੀ ਖੜੇ ਹੋ ਵੀ ਬਈ ਆਹ ਕਬੂਤਰ ਆਉਂਦਾ, ਦੱਸੋ ਮੈਂ ਪਾਸ ਕਰੂੰਗਾ ਕਿ ਨਾ? ਟੰਪ ਦਾ ਇੱਕ ਮਿੰਟ ਆ ਸਾਰਿਆਂ ਤੇ ਬਾਈ ਵੀਡੀਓ ਘੁਮਾ ਦੇ, ਇਹਦੇ ਬਣਾਉਣੇ ਮਾੜਾ ਘੁਮਾ ਦਿਓ। ਸਾਰਾ ਮੁਲਕ ਖੜਾ, ਇੱਕ ਇੱਕ ਬੰਦੇ ਨੇ ਉਂਗਲੀ ਤਾਹਾਂ ਕਰਕੇ ਕਿਹਾ ਵੀ ਤਾਹਾਂ ਟੰਕਦਾ, ਤੇ ਉਹਨਾਂ ਦੇ ਬੰਦਿਆਂ ਨੇ ਮੈਨੂੰ ਪੁੱਛਿਆ ਜਦੋਂ ਟਾਈਮ ਆਇਆ, ਕਹਿੰਦਾ ਤੈਨੂੰ ਕੋਈ ਟੰਕਦਾ? ਮੈਂ ਕਬੂਤਰ ਟੰਕਦਾ ਰੰਗ ਨਹੀਂ ਦੇਖਿਆ। ਉਹ ਹਜੇ ਪੌੜੀਆਂ ਚੋਂ ਥੱਲੇ ਉਤਰ ਕੇ ਆਏ ਹੋਣਗੇ, ਉਹਦੀ ਕਲੀਅਰ ਹੋ ਗਿਆ। ਮਾਂ ਬਈ ਕਾਕੇ ਕੀ, ਹੁਣ ਤੁਸੀਂ ਦੱਸੋ ਵੀ ਕਾਕੇ ਕੀ ਕਿੱਥੇ ਜਾ। ਤੇ ਰਹੀ ਗੱਲ ਹੁਣ ਬੱਲੂ ਕੀ ਵਾਲੀ, ਸੁਣੋ ਗੱਲ, ਬੱਲੂ ਵਾਲਾ ਕੀ ਚੱਕਰ ਆ? ਜਿਹੜਾ ਬੱਲੂ ਦਾ ਚੱਕਰ ਸੀ, ਮੰਨ ਕੇ ਚੱਲੋ ਕੋਈ ਵੀ ਕਬੂਤਰ ਤੇ ਟਾਈਮ ਲੱਗਿਆ ਹੋਇਆ ਕਿਸੇ ਤੇ ਵੀ, ਠੀਕ ਆ, ਮੰਨ ਲਓ ਮੇਰੇ ਕਬੂਤਰ ਤੇ ਟਾਈਮ ਆ, ਘੱਟੋ ਘੱਟ ਮੇਰਾ ਪੰਜ ਦਸ ਮਿੰਟ ਪਹਿਲਾਂ ਅਪੀਲ ਕਰਨ ਦਾ ਹੱਕ ਆ ਬਈ ਮੇਰਾ, ਤਾਂ ਟੰਕ ਦਾ ਕਹਿਣ ਦਾ ਹੱਕ ਆ ਕਿ ਨਾ? ਉਧਰੋਂ ਪੂਰੇ ਚ ਬੱਲੂ ਦੇ ਹਿਸਾਬ ਨਾਲ ਚੌਂਤੀ ਹੋਏ ਨੇ, ਸਾਡੇ ਹਿਸਾਬ ਨਾਲ ਪੈਂਤੀ ਹੋਏ ਨੇ, ਠੀਕ ਆ। ਇਹ ਕਹਿੰਦੇ ਬੱਲੂ ਕੇ ਕਹਿੰਦੇ ਸਾਡਾ ਤੇ ਜਿਹੜੀ ਗੱਲ ਹੋਈ ਆ, ਇਹ ਨਹੀਂ ਹੈਗਾ ਵੀ ਉਹਨਾਂ ਨੇ ਕੋਈ ਟਾਈਮ ਤੋਂ ਬਾਹਰ ਕਿਹਾ, ਪਰ ਜਿਹੜੀ ਗੱਲ ਆ, ਪਰ ਕਾਨੂੰਨ ਦੇ ਹਿਸਾਬ ਨਾਲ ਅਪੀਲ ਪਹਿਲਾਂ ਹੋਣੀ ਚਾਹੀਦੀ ਆ, ਤੁਹਾਨੂੰ ਵੀ ਪਤਾ ਇਹ ਗੱਲ, ਠੀਕ ਆ। ਅਪੀਲ ਉਹਨਾਂ ਨੇ ਚੱਲ ਬਾਅਦ ਚ ਕੀਤੀ, ਕਬੂਤਰ ਉਹਨਾਂ ਦਾ ਮੰਨ ਲਾ ਜੇ ਕੋਈ ਆਇਆ ਵੀ ਤਾਂ ਜੇ ਤਾਂ ਬੱਲੂ ਦਾ ਉਦੋਂ ਪਹਿਲਾਂ ਆ ਜਾਂਦਾ, ਜੇ ਉਹਨਾਂ ਨੇ ਆ ਕੇ ਮੰਨ ਲਾ ਕਹਿੰਦੇ ਸੀ ਫੇਰ ਤਾਂ ਆਪਾਂ ਕਹਿ ਵੀ ਦਿੰਦੇ। ਉਦੋਂ ਪਹਿਲਾਂ ਕਾਕੇ ਕੀ ਆ, ਕਾਕੇ ਕੀ ਤੋਂ ਬਹੁਤ ਟਾਈਮ ਬਾਅਦ ਬੱਲੂ ਕਾ ਕਬੂਤਰ ਆਇਆ, ਠੀਕ ਆ। ਹੁਣ ਤੁਸੀਂ ਆਖਦੇ ਉਹਦਾ ਟਾਈਮ ਟਾਈਮ ਆ, ਪਰ ਗੱਲ ਤਾਂ ਇਹ ਆ ਵੀ ਉਹਨਾਂ ਨੇ ਮ- ਪਹਿਲਾਂ ਦਸ ਮਿੰਟ ਨਹੀਂ ਪੰਜ ਮਿੰਟ ਪਹਿਲਾਂ ਹੀ ਕਹਿ ਦਿੰਦੇ। ਉਹਨਾਂ ਨੇ ਇੱਕ ਮਿੰਟ ਪਹਿਲਾਂ ਆ ਕੇ ਕਿਹਾ ਵੀ ਬਾਈ ਸਾਡਾ ਕਰਨਾ, ਕਾਕੇ ਕੀ ਕਹਿੰਦੇ ਸਾਡਾ ਗਾ, ਵਿੱਚ ਬੰਦੇ ਕਹਿੰਦੇ ਦੋ ਆ, ਚਾਹੇ ਦੋ ਆ ਬਈ ਚਾਰ ਆ, ਪਰ ਘੱਟੋ ਘੱਟ ਮਿਲਣ ਤੇ ਪਹਿਲਾਂ ਟਾਈਮ ਲੱਗਿਆ ਉਹਨਾਂ ਨੂੰ ਪੰਜ ਦਸ ਮਿੰਟ ਪਹਿਲਾਂ ਅਪੀਲ ਕਰਨੀ ਪਊ। ਤੇ ਰਹੀ ਗੱਲ ਕਾਕੇ ਕੀ, ਜਦੋਂ ਪੈਂਤੀ ਹੋਏ ਨੇ ਨੌ ਵਜੇ ਚਾਰ ਵੱਜ ਕੇ ਚੌਵੀ ਮਿੰਟ।
ਕਿਹੜੇ ਉਹਨਾਂ ਨੂੰ ਦਿੱਤੀ ਹੈ? ਉਹਨਾਂ ਨੂੰ ਮਿਲ ਗਈ ਜੀਪ ਜੀ। ਆ ਜਿੱਤੜੀ ਹਿੱਲੇ ਨੇ। ਕਿਹੜੇ ਪਿੰਡ ਦੇ ਨੇ ਇਹ? ਮੂਸੀ ਕੇ। ਪਹਿਲਾ ਨਾਮ ਜੇਤੂ। ਡਰਾਈਵਰ ਨੂੰ ਦੀਦਾ।